LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਮੈਂ ਰੋਹਿਤ ਕੁਮਾਰ। ਅੱਜ ਦੁਸ਼ਹਿਰਾ ਹੈ, ਆਪਾਂ ਪਹੁੰਚੇ ਹਾਂ ਦੁਸ਼ਹਿਰਾ ਮੇਲੇ ਤੇ, ਜਿੱਥੇ ਕਿ ਦੇਖ ਸਕਦੇ ਹੋ ਅੱਜ 121 ਫੁੱਟ ਦਾ ਰਾਵਣ ਆ ਜੋ ਕਿ ਧਿਆਨ ਕੀਤਾ ਜਾਏਗਾ। ਉਸ ਨੂੰ ਲੈ ਕੇ ਆਪਾਂ ਲੋਕਾਂ ਨੂੰ ਪੁੱਛਦੇ ਹਾਂ ਕਿ ਇਹ ਧਿਆਨ ਕਿਉਂ ਕੀਤਾ ਜਾਂਦਾ ਵਾ।
ਹਾਂਜੀ, ਮੇਰਾ ਨਾਮ ਦੀਕਸ਼ਾ ਹੈ।
ਜੀ, ਕਿਹੜੀ ਜਗ੍ਹਾ ਆਏ ਹੋ ਇਸ ਟਾਈਮ? ਲੁਧਿਆਣੇ ਤੋਂ ਹੀ।
ਇਸ ਟਾਈਮ ਮੈਂ ਲੁਧਿਆਣਾ ਦਰੇਸੀ ਗਰਾਊਂਡ 'ਚ ਆਈ ਹਾਂ।
ਜੀ, ਅੱਜ ਕੀ ਹੈ?
ਅੱਜ ਦੁਸ਼ਹਿਰਾ ਜੀ।
ਜੀ, ਦੁਸ਼ਹਿਰਾ ਕਿਉਂ ਮਨਾਇਆ ਜਾਂਦਾ?
ਦੁਸ਼ਹਿਰਾ ਇਸ ਕਰਕੇ ਮਨਾਇਆ ਜਾਂਦਾ ਹੈ, ਉਸ ਟਾਈਮ ਸਾਡੇ ਸ਼੍ਰੀ ਰਾਮ ਜੀ ਦੀ ਜਿੱਤ ਹੋਈ ਸੀਗੀ।
ਜੀ, ਹੋਰ?
ਇਸ ਕਰਕੇ ਦੇਖੋ ਜੀ, ਇਹ ਵੈਸੇ ਤਾਂ ਬ੍ਰਾਹਮਣ ਸੀਗੇ, ਇਸ ਕਰਕੇ ਸਾਰੇ ਇਹਨਾਂ ਦੀ ਪੂਜਾ ਕਰਦੇ ਸੀ, ਬਟ ਦੇਖਿਆ ਜਾਵੇ ਤਾਂ ਇਹਨਾਂ ਨੇ ਕਿਸੇ ਦਾ ਸੀਤਾ ਮਾਤਾ ਨੂੰ ਹੱਥ ਤੱਕ ਨਹੀਂ ਲਗਾਇਆ ਸੀ। ਪਰ ਮਰਿਆਦਾ ਪੁਰਸ਼ੋਤਮ ਰਾਮ ਜੀ ਨੇ ਦੇਖਿਆ ਜਾਵੇ ਤਾਂ ਕਹਿ ਲਓ ਮਾਤਾ ਸੀਤਾ ਜੀ ਨੂੰ ਨਾ ਉਹਨਾਂ ਨੇ ਹੱਥ ਲਾਇਆ ਸੀ ਕੁਛ ਹੈ, ਫਿਰ ਵੀ ਇਹਨਾਂ ਦੇ ਪੁਤਲੇ ਜਲਾਏ ਜਾਂਦੇ। ਇਹਨਾਂ ਨੇ ਬਹੁਤ ਅੱਛੀ ਤਰੀਕੇ ਨਾਲ ਰੱਖਿਆ ਸੀ ਉਹਨਾਂ ਨੂੰ ਪੰਜ ਬਨਵਾਸ। ਬਟ ਦੇਖੋ, ਜਿਹੜੇ ਆਮ ਅੱਜ ਕੱਲ੍ਹ ਦੇਖੋ ਬੱਚਿਆਂ ਦੇ ਹਾਲਾਤ ਹੋ ਰਹੇ ਨੇ, ਉਹਨਾਂ ਦੇ ਪੁਤਲੇ ਕਿਉਂ ਨਹੀਂ ਜਲਾਏ ਜਾਂਦੇ?
ਜੀ।
ਇਹਨਾਂ ਦੇ ਪੁਤਲੇ ਹਰ ਸਾਲ ਜਲਾਏ ਜਾਂਦੇ ਨੇ। ਜਿਹੜੇ ਦੁਨੀਆ ਦੇ ਵਿੱਚ ਇੱਦਾਂ ਦਾ ਕੰਮ ਹੋ ਰਿਹਾ, ਛੋਟੇ ਛੋਟੀਆਂ ਕੰਜਕਾਂ ਨੂੰ ਨਹੀਂ ਬਖਸ਼ਿਆ ਜਾਂਦਾ, ਕਿਸੇ ਨੂੰ ਨਹੀਂ ਬਖਸ਼ਿਆ ਜਾਂਦਾ, ਉਹਨਾਂ ਦੇ ਪੁਤਲੇ ਜਲਾਣੇ ਚਾਹੀਦੇ ਨੇ। ਇਹ ਤਾਂ ਪਰਮਾਤਮਾ ਸੀਗੇ।
ਜੈ ਸ਼੍ਰੀ ਰਾਮ। ਮੇਰਾ ਨਾਮ ਸੁਧਾਂਸ਼ੂ ਕਰਵਲ ਹੈ। ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਦੁਸ਼ਹਿਰੇ ਦਾ ਦਿਨ ਹੈ ਤੇ ਮੈਂ ਕੁਝ ਦੱਸਣਾ ਚਾਹੂੰਗਾ ਦੁਸ਼ਹਿਰੇ ਬਾਰੇ।
ਜੀ। ਜੀ, ਬਿਲਕੁਲ।
ਜਿਵੇਂ ਕਿ ਤੁਹਾਨੂੰ ਪਤਾ ਹੈ, ਦੁਸ਼ਹਿਰਾ ਹਰ ਸਾਲ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਰਾਵਣ ਤੁਹਾਡੇ ਪਿੱਛੇ ਹੈ ਜੀ। ਤੇ ਤੁਹਾਨੂੰ ਮੈਂ ਦੱਸ ਦੇਵਾਂ ਕਿ ਦੁਸ਼ਹਿਰਾ ਨੂੰ ਜਲਾਉਣ ਦਾ, ਰਾਵਣ ਨੂੰ ਜਲਾਉਣ ਦਾ ਜਿਹੜਾ ਸੀਗਾ ਆਪਣੀ ਪਰੰਪਰਾ, ਇਹ ਸਾਡੇ ਹਿਸਟਰੀ ਵਿੱਚ ਨਹੀਂ ਹੈ।
ਜੀ।
ਆਜ਼ਾਦੀ ਤੋਂ ਬਾਅਦ 1948 ਵਿੱਚ ਜੋ ਸਾਡੇ ਦੇਸ਼ ਦੀ ਰੂਲਿੰਗ ਪਾਰਟੀ ਸੀਗੀ, ਉਹਨਾਂ ਨੇ ਤੈਅ ਕੀਤਾ ਗਿਆ ਕਿ ਇੱਦਾਂ ਆਪਣੇ ਦੇਸ਼ ਵਿੱਚ ਮਨਾਉਣਾ ਚਾਹੀਦਾ ਅਤੇ ਉਸ ਤੋਂ ਬਾਅਦ ਇਹ ਪਰੰਪਰਾ ਚੱਲਦੀ ਆ ਰਹੀ ਹੈ।
ਜੀ।
ਜੈ ਸ਼੍ਰੀ ਰਾਮ ਜੀ।
जी, मेरा नाम सुनीता है।
जी।
जी, ये हमारा दशहरा लुधियाना में काफ़ी साल से बन रहा है, हम बचपन से देख कर आ रहे हैं दशहरे।
जी।
ये बुराई की हार और अच्छाई की जीत के लिए होता है, हमारे राम के लिए। और ये दशहरे बहुत ही ज़्यादा बढ़िया बनता है हमारे लुधियाने में, सारे मिलके जुल के बनाते हैं हमारे सीएम वगैरह, तो हमें बहुत अच्छा लगता है।
जी, मनाया क्यों जाता है, क्या कारण?
ये दुनिया के लिए दिखाना जाता है कि बुराई की हमेशा हार ही होती है और अच्छाई की हमेशा जीत ही होती है, इसीलिए मनाया जाता है ये दशहरा।
ठीक।
जय श्री राम।
ਜੈ ਸ਼੍ਰੀ ਰਾਮ ਪਹਿਲਾਂ ਸਾਰਿਆਂ ਨੂੰ ਜੀ।
ਜੀ।
ਅੱਜ ਸਾਡੇ ਹਿੰਦੂ ਧਰਮ ਦੇ ਵਿੱਚ ਦੁਸ਼ਹਿਰੇ ਦਾ ਜਿਹੜਾ ਦਿਹਾੜਾ ਬੜੀ ਧੂਮਧਾਮ ਨਾਲ ਸਾਰੇ ਦੇਸ਼ 'ਚ ਮਨਾਇਆ ਜਾਂਦਾ, ਵਿਦੇਸ਼ਾਂ ਤੱਕ ਵੀ ਇਹਦੀ ਬੜੀ ਧੂਮ ਮਚੀ ਹੋਈ ਹੈ।
ਜੀ। ਜੀ।
ਅੱਜ ਦੇ ਦਿਨ ਭਗਵਾਨ ਸ਼੍ਰੀ ਰਾਮ ਨੇ ਰਾਵਣ ਨੂੰ ਮਾਰਿਆ ਨਹੀਂ ਸੀਗਾ, ਉਹਦੇ ਹੰਕਾਰ ਨੂੰ ਨਸ਼ਟ ਕੀਤਾ ਸੀਗਾ।
ਜੀ, ਬਿਲਕੁਲ।
ਇਹ ਬੁਰਾਈ ਤੇ ਸੱਚਾਈ ਦੀ ਜੀਤ ਹੋਈ ਸੀਗੀ। ਭਗਵਾਨ ਸ਼੍ਰੀ ਰਾਮ ਨੇ ਜਦੋਂ 10 ਦਿਨ ਦੇ ਯੁੱਧ ਤੋਂ ਬਾਅਦ ਅੱਜ ਰਾਵਣ ਦਾ ਵਧ ਕੀਤਾ ਸੀਗਾ, ਉਦੋਂ ਸੀਤਾ ਮਾਤਾ ਜੀ ਨੂੰ ਲੈ ਕੇ ਅਯੋਧਿਆ ਗਏ ਸੀਗੇ।
ਜੀ।
ਤੇ ਅੱਜ ਦੇ ਦਿਨ ਜਿਹੜਾ ਇਹ ਦਿਹਾੜਾ ਹੈਗਾ, ਸਾਰੇ ਹਿੰਦੂਆਂ ਲਈ ਇਹ ਬਹੁਤ ਮਾਨਿਆਵਰ ਦਿਹਾੜਾ ਹੈਗਾ ਕਿ ਅੱਜ ਭਗਵਾਨ ਸ਼੍ਰੀ ਰਾਮ ਨੇ ਇਸ ਬੁਰਾਈ ਦਾ ਅੰਤ ਕਰਕੇ ਇਸ ਸੱਚਾਈ ਦੇ ਉੱਪਰ ਵਿਜੇ ਪਾਈ ਸੀਗੀ ਤੇ ਅੱਜ ਵਿਜੇ ਦਸ਼ਮੀ ਦੇ ਨਾਮ ਤੋਂ ਵੀ ਇਹਨੂੰ ਮਨਾਇਆ ਜਾਂਦਾ ਹੈਗਾ। ਸਿਰਫ ਦਿਹਾੜਾ ਦੁਸ਼ਹਿਰੇ ਦਾ ਨਹੀਂ ਹੈਗਾ ਜੀ, ਅੱਜ ਤੁਸੀਂ ਦੇਖੋਗੇ ਜਿੰਨੇ ਸਾਡੇ ਫੌਜੀ ਭਾਈ ਹੈ, ਅੱਜ ਇਹ ਸ਼ਸਤਰਾਂ ਦੀ ਪੂਜਾ ਵੀ ਕਰਦੇ ਆ। ਅੱਜ ਇਹਨੂੰ ਵਿਜੇ ਦਸ਼ਮੀ ਕਹਿ ਕੇ ਪੂਜਿਆ ਜਾਂਦਾ ਤੇ ਅੱਜ ਸ਼ਸਤਰਾਂ ਦੀ ਪੂਜਾ ਵੀ ਕੀਤੀ ਜਾਂਦੀ। ਜਿਹੜੇ ਸਾਡੇ ਅਸਤਰ ਸ਼ਸਤਰ, ਜਿਹੜੇ ਸਾਡੇ ਆਰਮੀ ਦੇ ਜਿਹੜੇ ਸਾਡੇ ਜਵਾਨ ਹੈ, ਉਹ ਵੀ ਅੱਜ ਪੂਜਾ ਕਰਦੇ ਨੇ। ਤੇ ਅੱਜ ਵਿਜੇ ਦਸ਼ਮੀ ਦਾ ਦਿਹਾੜਾ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜੈ ਸ਼੍ਰੀ ਰਾਮ ਜੀ।
ਮੇਰਾ ਨਾਮ ਗਗਨ ਮਲਹੋਤਰਾ ਹੈ।
ਜੀ ਸਰ, ਕਿਹੜੀ ਜਗ੍ਹਾ ਆਏ ਹੋ?
ਸਰ, ਮੈਂ ਉਪਕਾਰ ਨਗਰ ਸਿਵਲ ਲਾਈਨ ਤੋਂ ਆਇਆ ਜੀ।
ਜੀ, ਅੱਜ ਕੀ ਹੈ ਸਰ?
ਸਰ, ਅੱਜ ਦੁਸਹਿਰਾ ਜੀ।
ਜੀ, ਦੁਸਹਿਰਾ ਕਿਉਂ ਮਨਾਇਆ ਜਾਂਦਾ ਸਰ?
ਦੁਸਹਿਰਾ ਸਰ, ਜਿਹੜੇ ਆਪਣੇ ਪ੍ਰਭੂ ਰਾਮ ਜੀ ਸੀਗੇ, ਉਹਨਾਂ ਨੇ ਰਾਵਣ ਜੀ ਦਾ ਵੱਧ ਕਰਕੇ ਆਪਣੇ ਅਯੋਧਿਆ ਵਾਪਸ ਆਏ ਸੀ, ਕਿਉਂਕਿ ਉਹਨਾਂ ਨੇ ਸੀਤਾ ਦਾ ਹਰਨ ਕੀਤਾ ਸੀਗਾ ਤੇ ਬਹੁਤ ਰਾਖਸ਼ ਜਾਤ ਨੇ ਪਰੇਸ਼ਾਨ ਕੀਤਾ ਹੋਇਆ ਸੀਗਾ ਸਾਰੇ ਜਗਤ ਨੂੰ।
ਜੀ, ਜੀ
ਇਸ ਕਰਕੇ ਸਾਰਾ ਭਗਵਾਨ ਸ਼੍ਰੀ ਰਾਮ ਜੀ ਨੇ ਉਹਨਾਂ ਦਾ ਵੱਧ ਕੀਤਾ ਤੇ ਸਾਰੇ ਜਗਤ ਨੂੰ ਸਾਰੇ ਆਰਾਮ ਦਿੱਤਾ ਜੋ ਹੈ ਸਾਰਾ ਸਾਰਾ। ਇਸ ਲਈ ਖੁਸ਼ੀ ਮਨਾਈ ਜਾਂਦੀ ਹੈ ਦੁਸਹਿਰੇ ਦੀ, ਮੇਲੇ ਦੀ। ਇਸ ਕਰਕੇ ਅੱਜ ਵੀ ਰਾਵਣ ਦਾ ਦਹਨ ਹੋ ਰਿਹਾ ਤੁਹਾਡੇ ਸਾਹਮਣੇ ਦੁਸਹਿਰਾ। ਇੱਧਰ ਰਾਵਣ ਜੀ ਬਣੇ ਹੋਏ ਨੇ, ਜੋ ਰਾਵਣ ਜੀ ਵੀ ਸੀਗੇ, ਪਰ ਆਪਣੀ ਜਗ੍ਹਾ ਤੇ ਰਾਵਣ ਜੀ ਵੀ ਜੋ ਸੀਗੇ ਬਹੁਤ ਆਪਣੇ ਸ਼ਿਵ ਭੋਲੇ ਨਾਥ ਜੀ ਦੇ ਵੀ ਭਗਤ ਸੀਗੇ, ਪਰ ਇੱਕ ਇਹਨਾਂ ਕੋਲ ਅਪਰਾਧ ਇਹ ਹੋਇਆ ਕਿ ਉਹਨਾਂ ਨੇ ਸੀਤਾ ਮਾਤਾ ਜੀ ਦਾ ਹਰਨ ਕੀਤਾ, ਜੋ ਕਿ ਗਲਤ ਸੀ ਉਹ।
ਜੀ ਜੀ
ਠੀਕ ਹੈ ਜੀ। ਇਸ ਕਰਕੇ ਅੱਜ ਦੁਸਹਿਰਾ ਹੈ, ਸਾਰੀ ਦੁਨੀਆ, ਸਾਰਾ ਵਿਸ਼ਵ, ਸਾਰਾ ਸੰਸਾਰ ਇਸ ਦੁਸਹਿਰੇ ਨੂੰ ਮਨਾਉਂਦਾ, ਇਸ ਤਿਉਹਾਰ ਨੂੰ ਮਨਾਉਂਦਾ। ਔਰ ਸਾਡੇ ਦਰੇਸੀ ਦੇ ਵਿੱਚ ਵੀ ਮਨਾ ਰਹੇ ਆ, ਸਿਵਲ ਲਾਈਨ 'ਚ ਵੀ ਮਨਾ ਰਹੇ, ਜਗ੍ਹਾ ਜਗ੍ਹਾ 'ਤੇ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ ਅਤੇ ਸਾਰੇ ਪਟਾਕੇ ਵੀ ਫੋੜਦੇ ਆ, ਸਾਰਾ ਕੁਝ ਕਰਦੇ ਨੇ।
ਸਰ, ਮੇਰਾ ਨਾਮ ਸੁਨੀਤਾ ਹੈ।
ਜੀ, ਅੱਜ ਕਿਹੜੀ ਜਗ੍ਹਾ ਆਏ ਹੋ?
ਅਸੀਂ ਦਰੇਸੀ ਗਰਾਊਂਡ 'ਚ ਆਏ ਹਾਂ, ਦੁਸਹਿਰਾ ਦੇਖਣ ਆਏ ਹਾਂ ਸਰ।
ਜੀ, ਦੁਸਹਿਰਾ ਕਿਉਂ ਮਨਾਇਆ ਜਾਂਦਾ ਜੀ?
ਸਰ, ਦੁਸਹਿਰਾ ਇਸ ਲਈ ਮਨਾਇਆ ਜਾਂਦਾ ਹੈ ਕਿ ਰਾਵਣ ਨੇ ਸੀਤਾ ਨੂੰ ਹਰਨ ਕੀਤਾ ਸੀ ਔਰ ਸ਼੍ਰੀ ਰਾਮ ਜੀ ਨੇ ਇਹਨਾਂ ਨੂੰ ਮਤਲਬ ਕਿ ਯੁੱਧ ਕੀਤਾ ਸੀਤਾ ਨੂੰ ਆਪਣੇ ਕੋਲ ਲਿਆਉਣ ਵਾਸਤੇ।
ਜੀ
ਇਸ ਕਰਕੇ ਇਹਨਾਂ ਨੂੰ ਹਰਨ ਮਾਰ ਕੇ ਅਤੇ ਦੁਸਹਿਰਾ ਮਨਾਇਆ ਜਾਂਦਾ।
ਅੱਜ ਅਸੀਂ ਜਿਹੜੇ ਪੁਲਿਸ ਵਿਭਾਗ ਵੱਲੋਂ ਹੈ ਜੀ, ਦੁਸਹਿਰੇ ਦੇ ਮੱਦੇਨਜ਼ਰ ਪੂਰੇ ਅਸੀਂ ਪੁਖਤਾ ਇੰਤਜ਼ਾਮ ਕੀਤੇ ਆ, ਜਿਹਦੇ 'ਚ ਅਸੀਂ ਕਰੀਬ 6 ਨਾਕੇ ਲਗਾਏ ਨੇ ਜੀ, ਆਲੇ ਦੁਆਲੇ ਟ੍ਰੈਫਿਕ ਡਿਵਰਸ਼ਨਾਂ ਦਿੱਤੀਆਂ ਨੇ, ਇੱਕ ਅਸੀਂ ਪਾਰਕਿੰਗ ਦੇ ਅਰੇਂਜਮੈਂਟਸ ਕੀਤੇ ਆ ਜਗ੍ਹਾ ਦੇ ਕੇ ਆਪਦੇ ਲੈਵਲ ਤੇ ਜੀ। ਇਸ ਤੋਂ ਇਲਾਵਾ ਜਿਹੜਾ ਦੁਸਹਿਰਾ ਗਰਾਊਂਡ ਹੈਗਾ ਜੀ ਇੱਥੇ ਦਰੇਸੀ, ਇੱਥੇ ਕਰੀਬ 4 SHO ਲੱਗੇ ਨੇ ਜੀ ਅਲੱਗ-ਅਲੱਗ ਜਗ੍ਹਾ ਤੇ, ਇੰਟਰ ਕਾਰਡਨ, ਆਊਟਰ ਕਾਰਡਨ, stage ਤੇ, ਤੇ ਕਰੀਬ 120 ਬੰਦੇ ਅਸੀਂ ਟੋਟਲ ਡਿਪਲੋਏ ਕੀਤੇ ਨੇ ਜੀ ਇਹਦੇ 'ਚ ਪੂਰੇ ਸਾਰੇ ਵਿੱਚ, ਟ੍ਰੈਫਿਕ ਦੇ ਵਿੱਚ ਹੀ, ਚੌਂਕੀ ਇੰਚਾਰਜ ਵਿੱਚ ਹੀ, ਨਾਕੇ ਦੇ ਵਿੱਚ ਹੀ, SHO ਮਿਲਾ ਕੇ ਜੀ।
ਸਰ, VIP movement ਹੋਣੀ ਆ ਜਿੱਥੇ, ਉਹਨਾਂ ਲਈ ਕੀ ਪ੍ਰਬੰਧ ਨੇ ਤੇ ਉਹਨਾਂ ਦੀ ਗੱਡੀਆਂ ਕਿਵੇਂ ਅੰਦਰ ਆਉਣਗੀਆਂ?
ਅਸੀਂ ਜੀ ਅਲੱਗ-ਅਲੱਗ ਗੇਟ ਬਣਾਏ ਨੇ। ਜਿੱਥੇ ਆਪਾਂ ਗੇਟ ਤੇ ਖੜੇ ਹਾਂ ਜੀ, ਇਹ ਅਸੀਂ VIP entry gate ਬਣਾਇਆ। ਜਿਹੜਾ ਪਬਲਿਕ ਐਂਟਰੀ ਗੇਟ ਆ, ਉਹ ਹਨੂੰਮਾਨ ਮੰਦਿਰ ਜੀ ਵਾਲਾ, ਜਿਹੜਾ ਬਾਲਾ ਜੀ ਮੰਦਿਰ ਵਾਲਾ ਗੇਟ ਆ, ਉਹ ਅਸੀਂ ਪਬਲਿਕ ਐਂਟਰੀ ਗੇਟ ਬਣਾਇਆ ਜੀ।
ਰੂਟ ਕੀ ਰੱਖਿਆ ਹੋਇਆ ਜੀ? ਸਿੰਗਲ ਰੱਖਿਆ ਹੋਇਆ ਕਿਸ ਤਰ੍ਹਾਂ?
ਰੂਟ ਅਸੀਂ ਸੇਮ ਇਹੀ ਜੀ, ਕਪੂਰ ਹਸਪੀਟਲ ਵਾਲਾ ਹੀ ਹੈਗਾ, ਜਿਹੜਾ ਕਪੂਰ ਹਸਪੀਟਲ ਹੋ ਗਿਆ, ਸਬਜ਼ੀ ਮੰਡੀ ਤੇ ਇੱਥੇ ਜੀ।
ਰੂਟ ਕਿੱਦਾਂ?
ਪਰ ਲੋਕਾਂ ਨੂੰ ਕੀ ਸੁਨੇਹਾ ਜਿਹੜੇ ਅੱਜ ਦਰੇਸੀ ਮੇਲਾ ਦੇਖਣ ਆ ਰਹੇ ਨੇ?
ਲੋਕਾਂ ਨੂੰ ਜੀ ਇਹੀ ਸੁਨੇਹਾ ਦੇ ਰਹੇ ਹਾਂ ਜੀ ਵੀ ਜਿਹੜੀ ਪਾਰਕਿੰਗ ਆ ਆਪਦੀ ਪਿੱਛੇ ਕਰਕੇ ਆਉਣ ਕਪੂਰ ਹਸਪੀਟਲ, ਤੇ ਜਿਹੜੇ ਵਹੀਕਲ ਦਾ ਯੂਜ਼ ਘੱਟ ਕਰਨ, ਹੋ ਸਕੇ ਤਾਂ ਪੈਦਲ ਆਉਣ ਜੀ ਕਪੂਰ ਹਸਪੀਟਲ ਤੋਂ ਇੱਥੇ ਤੱਕ।
ਇੱਥੇ ਦੁਕਾਨਦਾਰਾਂ ਲਈ ਕੀ ਦਿੱਤੀ ਗਈ ਹਦਾਇਤਾਂ, ਕਿਉਂਕਿ ਬਾਹਰ ਅਕਰੋਚਮੈਂਟ ਵੀ ਹੁੰਦੀ ਹੈ, ਫਿਰ ਜਿਹੜੀ ਵਹੀਕਲ ਨਿਕਲਣੇ ਔਖੇ ਹੋ ਜਾਂਦੇ।
ਜਿਹੜੇ ਆ ਸਾਹਮਣੇ ਤੁਸੀਂ ਮੰਦਿਰ ਦੇ ਬਾਹਰ ਦੇਖੋਗੇ, ਅਸੀਂ ਦੁਕਾਨਾਂ ਹਟਵਾਉਣ ਲੱਗੇ ਹਾਂ ਜੀ। ਜਿਹੜੀਆਂ ਕੁਛ ਰੇਹੜੀਆਂ ਰੂੜੀਆਂ ਲੱਗੀਆਂ ਸੀ, ਦੁਕਾਨਾਂ ਤਾਂ ਚਲੋ ਖੁੱਲ੍ਹੀਆਂ ਰਹਿਣਗੀਆਂ, ਜਿਹੜੇ ਰੇਹੜੀਆਂ ਲੱਗੀਆਂ ਸੀ ਉਹ ਅਸੀਂ ਹਟਵਾਉਣ ਲੱਗੇ ਹਾਂ ਜੀ।
ਸ਼ਰਾਰਤੀ ਅਨਸਰਾਂ ਲਈ ਕੀ ਕੀਤਾ ਜਾਏਗਾ ਜੀ?
ਸ਼ਰਾਰਤੀ ਅਨਸਰਾਂ 'ਤੇ ਸਖਤ ਕਾਰਵਾਈ ਕੀਤੀ ਜਾਊਗੀ ਜੀ। ਅਗਰ ਕੋਈ ਸ਼ਰਾਰਤ ਕਰੇਗਾ, ਮਾਹੌਲ ਖਰਾਬ ਕਰੇਗਾ, ਆਪਣਾ ਤਿਉਹਾਰ ਖਰਾਬ ਕਰੇਗਾ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰੀ।
ਸ਼ਹਿਰ ਵਾਸੀਆਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਹੈ ਜੀ, ਤਿਉਹਾਰ ਆ ਜੀ, ਇਹਨੂੰ ਧਾਰਮਿਕ ਤੇ ਸ਼ਰਧਾ ਨਾਲ ਮਨਾਉਣ ਤੇ ਪੁਲਿਸ ਵਿਭਾਗ ਉਹਨਾਂ ਦੀ ਮਤਲਬ ਸੁਰੱਖਿਆ ਲਈ ਮੌਜੂਦ ਹੈ ਜੀ 24 ਘੰਟੇ।
ਇੱਦਾਂ ਦੀ ਹੋਰ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ। ਧੰਨਵਾਦ।